ਦੀਪਿੰਦਰ, ਮੰਮਾ ਨੂੰ ਕਹਿ ਮੋਟਰ ਬੰਦ ਕਰ ਦੋ। ਚੱਲ, 1 ਮਿੰਟ ਬਾਕੀ ਹੈ। ਦੇਖਿਓ ਮਾੜਾ ਜਿਹਾ ਅੱਡਰ ਉੱਡਰ ਦਾ ਹੈ ਜੀ। ਜੁੜ ਜੋ ਬਾਈ ਸਾਰੇ, ਲਾਸਟ ਮਿਲਕਿੰਗ ਆਪਣੀ ਝੋਟੀ ਦੀ। ਦੇਖੋ ਜੀ, ਮਿਲਕ ਐਂਡ ਬਿਊਟੀ ਦੋਨੇ ਲੈਣ ਦੀ ਝੋਟੀ ਆਪਣੀ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਸਿੰਗਾਂ ਦੀ। ਟਾਈਮ 6 ਵੱਜ ਗਏ ਜੀ, ਬੱਚਾ ਛੱਡਦੇ ਹਾਂ ਆਪਾਂ ਪੂਰੇ। ਪੂਰੇ 6 ਵਜੇ ਬੱਚਾ ਛੱਡਿਆ ਜੀ ਆਪਾਂ ਨੇ। 20/10/2025, 6 ਵਜੇ ਕਲੀਅਰ। ਬਸ, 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 ਬਸ। ਲੈ। ਇੱਧਰ ਹੋ। ਬਸ ਬੇਟਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜਾ। ਚਲੋ ਬੇਟਾ। ਇੱਧਰ।
ਇੱਧਰ ਹੋ ਜਾ। ਲੈ। हाँ जी।
भैंस ब्याने के बाद में कैसे दूध तैयार होता है?
वो तो बाद में बताएंगे जी कैसे होता है, तो ब्रीड में होता है। ਦੇਖ ਸਕਦੇ ਹੋ ਜੀ ਤੁਸੀਂ, ਬਾਲਟੀ ਖਾਲੀ। ਬਸ। ਡਿੱਗ ਨਾ ਜਾਈਂ ਤੂੰ, ਬੈਠ ਕੇ ਬਣਾ ਲੈ, ਬੈਠ ਕੇ ਬਣਾ ਲੈ। ਚੱਲ ਪੈਰ ਤਿਲਕ ਜੂ। ਮਾਰੋ ਨਿਸ਼ਾਨਾ ਜੀ, ਅੱਜ ਕਿੰਨਾ ਕੱਢਣਾ ਚਾਹੀਦਾ ਮੱਝ ਨੂੰ। ਲਾਸਟ ਮਿਲਕਿੰਗ ਅੱਜ ਚੌਥੀ ਹੈ ਆਪਣੀ। ਆਪਾਂ ਨੇ 18 ਤਰੀਕ ਨੂੰ ਸ਼ਾਮ ਨੂੰ ਸਟਾਰਟ ਕਰੀ ਤੀ। 18, 19 ਤੇ ਅੱਜ 20 ਹੋ ਗਈ। ਚਾਰ ਟਾਈਮ ਦਾ ਦੁੱਧ ਦਿਖਾਤਾ ਆਪਾਂ ਨੇ।
मेला करने से पहले दूध 14 ਲੀਟਰ।
ਹਾਂਜੀ, ਦੇਖੋ ਜੀ, ਸਾਹਮਣੇ ਆ ਤੁਹਾਡੇ ਕਿੰਨਾ ਕਰਦੀ ਹੈ। ਸਵੇਰ ਨੂੰ ਥੋੜਾ ਜਿਹਾ ਘੱਟ ਕੱਢਦੀ ਹੈ ਇਹ, ਸ਼ਾਮ ਨੂੰ ਵੱਧ ਕੱਢਦੀ ਹੈ। ਆਪਾਂ ਨੇ ਦੇਖ ਲਈ ਦੋ ਤਿੰਨ ਵਾਰ, ਬਾਕੀ ਅੱਜ ਦੇਖਦੇ ਆ।
ਜੁੜ ਰਹੇ ਵਧੀਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਆਪਾਂ ਦੂਜੀ ਕਿਸੇ ਦਿਨ ਅਭਿਮਨਿਊ ਵਾਲੀ ਝੋਟੀ ਦੀ ਵੀ ਦਿਖਾਵਾਂਗੇ ਤੁਹਾਨੂੰ ਲਾਈਵ ਮਿਲਕਿੰਗ, ਇਹਦੀ ਵੀ ਦੁਬਾਰੇ ਚਲਾਵਾਂਗੇ 45 ਕੁ ਦਿਨਾਂ ਤੇ। ਹਜੇ ਤਾਂ ਇਹ ਦੁੱਧ ਵੱਧ ਰਹੀ ਹੈ। ਉਮੀਦ ਤਾਂ ਬਹੁਤ ਚੰਗੀ ਹੈ ਜੀ। ਲੈ, ਬਾਕੀ ਸ਼ਾਂਤ ਸ਼ਰੀਫ ਤੁਸੀਂ ਦੇਖ ਰਹੇ ਹੋ ਸਾਰੇ, ਕੋਈ ਅੱਛ ਵੀ ਨਹੀਂ ਕਰਦੀ, ਵਧੀਆ ਠੰਡੀ ਸੀਲ ਝੋਟੀ ਹੈ। ਚਵਾਈ ਦੀ ਬਹੁਤ ਵਧੀਆ, ਥਣ ਬਹੁਤ ਸੋਹਣਾ, ਮਿਲਕ ਤੇ ਬਿਊਟੀ ਦੋਨੇ ਲੈਣਾਂ ਦੀ ਝੋਟੀ ਹੈ ਜੀ। ਕਈ ਵਾਰੀ ਕੱਲਾ ਮਿਲਕ ਮਿਲ ਜਾਂਦਾ, ਬਿਊਟੀ ਨਹੀਂ ਆਉਂਦੀ। ਝੋਟੀ ਦੀ ਫੇਸ ਦੀ ਕੁਆਲਿਟੀ ਹੋਰ, ਪਿੱਠ ਪੋੜਾ ਸਾਰਾ ਕੁਝ ਓਕੇ ਹੈ ਜੀ। ਅਗਾੜੀ ਦਾ ਦੁੱਧ ਬਹੁਤ ਚੰਗਾ ਹੈ। ਬਾਕੀ ਆਪਾਂ ਨੇ ਬਾਈ 14 ਤੋਂ ਪਲੱਸ ਪਲੱਸ ਕਿਹਾ ਸੀ, ਦੇਖੋ।
ਕੋਈ ਛੇਵਾਂ ਹੈ, ਛੇਵਾਂ ਦੁੱਧ ਦਾ ਪੀਕ ਪੁੱਛ ਰਹੇ ਆ। ਵੀ ਪੀਕ ਕੈਸੇ ਲੈ ਕੇ ਪੀਕ।
पीक पॉइंट पे तो फास्ट लैक्टेशन में तो भाई 40-45 दिन तक जाता है। बाकी मेला चलने के बाद पे जाता है पीक पे बस। ये तो अभी मेला भी नहीं स्टार्ट हुई है। ਬਾਕੀ ਹੱਥ ਦਾ ਆਪਣੇ ਤੇ ਜ਼ਰੂਰ ਫਰਕ ਪੈਂਦਾ ਥੋੜਾ ਜਿਹਾ, ਮੁੱਠੀ ਨਾਲ ਆਪਾਂ ਨੂੰ ਥੋੜਾ ਜਿਹਾ ਹਿਸਾਬ ਘੱਟ ਹੈ, ਮੁੱਠੀ ਨਾਲ ਨਿਕਲਦੀ ਨਹੀਂ ਆਪਣੇ ਤੋਂ।
ਗਾੜੀ ਦਾ ਦੁੱਧ ਦੇਖ ਸਕਦੇ ਹੋ ਤੁਸੀਂ, ਵਧੀਆ ਦੁੱਧ ਹੈ। ਚਲੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜਿੰਨੇ ਜੁੜੇ ਨੇ, ਤਾਂ ਕਿ ਅੱਗੇ ਤੋਂ ਆਪਾਂ ਦੁਬਾਰੇ ਵੀ ਦਿਖਾ ਸਕੀਏ ਤੁਹਾਨੂੰ। ਨਾਰਮਲ ਖੁਰਾਕ ਤੇ ਦੁੱਧ ਕੱਢ ਰਹੀ ਹੈ ਜੀ ਇਹ। ਬਾਕੀ ਆਪਾਂ ਨੂੰ ਸੂਣ ਤੋਂ ਬਾਅਦ 10-15 ਦਿਨਾਂ ਤੋਂ ਬਾਅਦ ਖੁਰਾਕ ਸਟਾਰਟ ਕਰਨੀ ਚਾਹੀਦੀ ਹੈ ਜੀ। ਜੇ ਆਪਾਂ ਨਾਲ ਦੀ ਨਾਲ ਖੁਰਾਕ ਸਟਾਰਟ ਕਰਦੇ ਹਾਂ ਤਾਂ ਪਸ਼ੂ ਦੀ ਬੱਚੇਦਾਨੀ ਨਹੀਂ ਸਾਫ਼ ਹੋਈ ਹੁੰਦੀ, ਇੱਧਰੋਂ ਆਪਾਂ ਧੱਕਾ ਕਰ ਦਿੰਦੇ ਹਾਂ, ਫਿਰ ਪਸ਼ੂ ਦੁੱਧ ਬੈਕ ਮਾਰਦਾ। ਬਾਕੀ ਆਪਾਂ ਨੇ ਰਾਤ ਵੀ ਦੱਸਿਆ ਸੀ ਬਾਈ, ਕੱਲ੍ਹ ਦੀ ਖੁਰਾਕ ਘਟਾ ਰਹੀ ਹੈ ਇਹ। ਉਸ ਤੋਂ ਆਪਾਂ ਨੂੰ ਲਾਲਚ ਹੁੰਦਾ, ਧੱਕਾ ਕਰ ਦਿੰਦੇ ਹਾਂ ਥੋੜ੍ਹਾ ਜਿਹਾ। ਬਾਕੀ ਆਪਣੇ ਨਾਮ ਵੀ ਰੱਖਣਾ ਝੋਟੀ ਦਾ, ਲੈਜੈਂਡ ਨਾਮ ਰੱਖਣ ਦੀ ਸਲਾਹ ਹੈ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਕਿ ਕੀ ਨਾਮ ਰੱਖੀਏ।
ਇੱਕ ਆਪਾਂ ਨੇ ਦੂਜੀ ਕੋਹੀਨੂਰ ਵਾਲੀ ਝੋਟੀ ਦਾ ਰੱਖਿਆ ਨਾਮ ਮਿਲੀਅਨ, ਇਹਦਾ ਨਾਮ ਲੈਜੈਂਡ ਹੈ। ਬਾਕੀ ਜੇ ਦੁੱਧ 'ਚ ਲੈਜੈਂਡ ਬਣੂਗੀ ਫੇਰ ਹੈ ਬਾਈ, ਇਕੱਲੇ ਨਾਮ ਨਾਲ ਨਹੀਂ ਬਣਦੀ ਲੈਜੈਂਡ। ਹਾਂਜੀ, ਕੋਈ ਨਾ ਬਾਈ, ਕੁਦਰਤ ਦੇਖ ਲਾਂਗੇ ਜੀ, ਕੁਦਰਤ ਦੀ ਰੰਗ ਨੇ ਸਾਰੇ। ਬਾਕੀ ਦੁੱਧ ਦੱਸਿਓ ਬਾਈ ਕਿੰਨਾ ਕੱਢਣਾ ਚਾਹੀਦਾ ਹੁਣ। ਮੇਰਾ ਖਿਆਲ ਤਾਂ ਸ਼ਾਮ ਨਾਲੋਂ ਖਾਸਾ ਡਾਊਨ ਮਾਰੂਗੀ, ਸਵੇਰ ਨੂੰ ਘੱਟ ਆਉਂਦੀ ਹੈ ਦੁੱਧ, ਸ਼ਾਮ ਨਾਲੋਂ ਬੈਕ ਰਹਿੰਦੀ ਹੈ। ਅੱਜ ਕਿਤੇ ਕੱਲ੍ਹ ਤੋਂ ਵੀ ਨਾ ਬੈਕ ਮਾਰ ਜੇ, ਲੱਗਦਾ ਭਾਂਡਾ ਦੇਖ ਕੇ। ਬਾਕੀ ਚਲੋ 7 ਤੋਂ ਪਲੱਸ ਪਲੱਸ ਹੋ ਜੇ। ਮੈंने ਤੁਹਾਨੂੰ 14 ਕਹਿ ਕੇ ਸਟਾਰਟ ਕਰੀ ਤੀ, ਜਿੰਨਾ ਕੁ ਵਧਿਆ ਹੋਊਗਾ ਦਿਨਾਂ ਦੇ ਹਿਸਾਬ ਨਾਲ ਉਹ ਤੁਹਾਡੇ ਸਾਹਮਣੇ ਆ। ਦੱਸਿਓ ਕਿੰਨਾ ਕਰੂਗੀ, ਹੁਣ ਤਾਂ ਲਾਸਟ ਤੇ ਧਾਰਾਂ ਨੇ, ਅੰਦਾਜ਼ਾ ਮਾਰੋ। ਬਾਕੀ ਆਪਣੇ ਗੁਰੀ ਸਰੌ ਸਾਹਿਬ ਦੇਖ ਰਹੇ ਹੋਣੇ, ਉਹ ਦੱਸਣਗੇ। ਸ਼ਾਮ ਨਾਲ ਤਾਂ ਮਾਰੂ ਸ਼ਾਇਦ 500-600 ਗ੍ਰਾਮ ਦਾ ਬੈਕ। ਕੱਲ੍ਹ ਵੀ 500 ਗ੍ਰਾਮ ਘਟਾਇਆ ਤੀ ਆਪਣਾ ਸ਼ਾਮ ਨੂੰ। ਚਲੋ ਫੇਰ ਵੀ ਚੰਗਾ ਕੱਢੂ ਫੇਰ। ਬਾਕੀ ਆਪਾਂ ਨੇ ਲਿਖ ਰੱਖਿਆ ਸਾਰਾ, ਨੋਟ ਕਰ ਰੱਖਿਆ ਜੀ, ਬਾਕੀ ਤੁਸੀਂ ਜੋੜ ਲਿਓ। ਤਿੰਨ ਟਾਈਮ ਦਾ ਆਪਾਂ ਉਹ ਕਰ ਦਾਂਗੇ, ਪਹਿਲੇ ਟਾਈਮ ਵਾਲੀ ਛੱਡ ਦਾਂਗੇ ਜੀ। ਲਓ ਜੀ ਬਾਈ, ਖਾਲੀ ਹੈ ਹੁਣ ਬਿਲਕੁਲ। ਹੁਣ ਤਾਂ ਖਾਲੀ ਦਿਖਾਉਣ ਦੀ ਵੀ ਲੋੜ ਨਹੀਂ, ਅਗਲਾ ਆਪ ਹੀ ਤੁਪਕਾ ਤੁਪਕਾ ਕੱਢਦਾ। ਇਹ ਲਾਸਟ ਮਿਲਕਿੰਗ ਹੈ। ਅੱਛਾ, 6:14 ਕੁ ਮਿੰਟ ਦੀ ਰਾਤ ਖਾਲੀ ਹੋਈ ਸੀ, 6:14 ਮਿੰਟ ਹੀ ਹੁਣ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਕੰਡਾ। ਲਓ ਜੀ, ਆਪਾਂ ਕੰਡਾ ਚੈੱਕ ਕਰਾ ਦਈਏ ਆਪਣਾ। ਬੱਟੇ ਤੁਹਾਨੂੰ ਕਿਹਾ ਸੀ ਵੀ ਇੱਕ ਇਹ 900 ਗ੍ਰਾਮ ਵਾਲਾ।
ਬਾਲਟੀ ਦੇ ਲਾ ਦਿਓ।
ਦੇਖੋ ਜੀ, 900 ਗ੍ਰਾਮ ਵਾਲਾ ਜੀ ਆਪਣਾ, ਤੇ ਆਹ ਹੈਗੇ 1800 ਗ੍ਰਾਮ ਵਾਲਾ। ਕੰਡਾ ਚੈੱਕ ਕਰਾ ਦਈਏ। ਲਓ, ਦੋਨਾਂ ਦਾ ਵਜਨ ਦੇਖ ਲਓ ਤੁਸੀਂ, 2710 ਗ੍ਰਾਮ ਕੁਛ ਦੱਸ ਰਿਹਾ। ਲਓ ਜੀ। ਤੇ ਹੁਣ ਆਪਾਂ ਰੱਖ ਦਿੰਦੇ ਹਾਂ ਬਾਲਟੀ, ਤੇ ਇਹਦਾ weight ਵੀ ਆਪਾਂ ਜ਼ੀਰੋ ਕਰ ਦਿੰਦੇ ਹਾਂ ਜੀ। ਦੇਖ ਸਕਦੇ ਹੋ, 1 ਕਿਲੋ 62 ਗ੍ਰਾਮ ਬਾਲਟੀ ਦਾ weight ਦੱਸਿਆ ਹੋਇਆ। ਲਓ ਜੀ, ਜ਼ੀਰੋ ਚੈੱਕ ਕਰ ਲਓ ਸਾਰੇ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਦੁੱਧ। ਦੇਖ ਸਕਦੇ ਹੋ ਜੀ, 7 ਕਿਲੋ 472 ਗ੍ਰਾਮ ਦੁੱਧ ਹੋਇਆ ਜੀ ਲਾਸਟ ਮਿਲਕਿੰਗ ਦਾ। 7 ਕਿਲੋ 76 ਹੋ ਗਿਆ ਜੀ, 7 ਕਿਲੋ 476 ਗ੍ਰਾਮ। ਤੇ ਆਪਾਂ ਹੁਣ ਟੋਟਲ ਦੁੱਧ ਦਿਖਾ ਦਿੰਦੇ ਆ ਤੁਹਾਨੂੰ। ਕੈਮਰਾ ਇੱਥੇ ਰੱਖਿਓ ਕੰਡੇ ਤੇ, ਦਿਖਾ ਦਿਓ ਜੀ ਇੱਕ ਵਾਰੀ, ਤਸੱਲੀ ਕਰਾ ਦਿਓ ਸਾਰਿਆਂ ਨੂੰ। 7 ਕਿਲੋ 476 ਗ੍ਰਾਮ ਦੁੱਧ ਹੈ, ਸਾਫ਼ ਦਿਖ ਰਿਹਾ। 7 ਕਿਲੋ 476 ਗ੍ਰਾਮ ਨੋਟ ਕਰ ਲਿਓ ਜੀ ਸਾਰੇ। ਬਾਕੀ ਤੁਹਾਨੂੰ ਹੁਣ ਆਪਾਂ ਇਹਦੇ ਵਿੱਚ ਵੀਡੀਓ ਦੇ ਦਿਖਾ ਦਾਂਗੇ ਟੋਟਲ ਜੋੜ ਕਰਕੇ। 7 ਕਿਲੋ 476 ਗ੍ਰਾਮ।
ਬਾਕੀ ਦੇਖ ਸਕਦੇ ਹੋ ਤੁਸੀਂ ਇਹਦੇ 'ਚ ਵੀਡੀਓ 'ਚ ਦਿਸ ਰਿਹਾ ਹੋਊਗਾ। ਪਹਿਲੇ ਟਾਈਮ ਹੈਗਾ ਜੀ ਆਪਣਾ 18 ਤਰੀਕ ਨੂੰ ਸ਼ਾਮ ਨੂੰ 7 ਕਿਲੋ ਦਿਸ ਰਿਹਾ ਆਪਣਾ?
ਹਾਂ ਹਾਂ।
7 ਕਿਲੋ 600 ਨਾ, 7 ਕਿਲੋ 736 ਗ੍ਰਾਮ ਪਹਿਲੇ ਟਾਈਮ ਦਾ ਦੁੱਧ ਹੈ।
736 ਗ੍ਰਾਮ।
19 ਨੂੰ ਸ਼ਾਮ ਨੂੰ ਹੈਗਾ ਜੀ, 19 ਦੀ ਸਵੇਰ ਨੂੰ।
7 ਕਿਲੋ
ਆਹ ਦੇਖ ਸਕਦੇ ਹੋ ਤੁਸੀਂ 7 ਕਿਲੋ 280 ਗ੍ਰਾਮ ਤੇ ਤੀਜੀ ਮਿਲਕਿੰਗ 'ਚ ਹੈਗਾ 7 ਕਿਲੋ 936 ਗ੍ਰਾਮ, ਚੌਥੀ ਮਿਲਕਿੰਗ 'ਚ ਹੈਗਾ 4 ਕਿਲੋ 476 ਗ੍ਰਾਮ, ਨਾ 7 ਕਿਲੋ ਸੱਚ।
476 ਗ੍ਰਾਮ। 7 ਕਿਲੋ। 7 ਕਿਲੋ 400।
ਬਾਕੀ ਤੁਸੀਂ ਟੋਟਲ ਦੁੱਧ ਜੋੜ ਸਕਦੇ। ਪਹਿਲੇ ਟਾਈਮ ਦਾ ਹੈਗਾ 7 ਕਿਲੋ 37 ਗ੍ਰਾਮ, ਦੂਜੇ ਟਾਈਮ ਦਾ ਹੈਗਾ 7 ਕਿਲੋ 280 ਗ੍ਰਾਮ, ਤੀਸਰੇ ਟਾਈਮ ਦਾ ਹੈਗਾ 7 936 ਗ੍ਰਾਮ, ਚੌਥੇ ਟਾਈਮ ਦਾ ਹੈਗਾ ਜੀ 7 ਕਿਲੋ 476 ਗ੍ਰਾਮ। ਪਹਿਲੇ ਟਾਈਮ ਦੀ ਆਪਾਂ ਮਿਲਕਿੰਗ ਛੱਡ ਦਾਂਗੇ ਤੇ ਆਹ ਤਿੰਨ ਟਾਈਮ ਦੀ ਜੋੜ ਕੇ ਤੁਹਾਨੂੰ ਦਿਖਾ ਦਿੰਦੇ ਆ ਫੋਨ ਤੇ ਟੋਟਲ ਵੀ ਕਿੰਨਾ ਨਿਕਲਦਾ ਆਪਣਾ। ਦੇਖੋ ਜੀ, ਆਪਾਂ ਨੇ ਲਾਤਾ 7.280, 7.280 ਪਲੱਸ
7.36
7.936 ਗ੍ਰਾਮ ਤੇ ਪਲੱਸ ਹੈਗਾ 7 ਕਿਲੋ ਪੁਆਇੰਟ 476।
400।
ਦੇਖੋ ਜੀ, 7 ਕਿਲੋ 280 ਗ੍ਰਾਮ, 7 kilo 936 gram, 7 kilo 476 gram, total ਬਣ ਗਿਆ ਜੀ 22 kilo 9 692 gram, 22 kilo 692 gram total ਹੋ ਗਿਆ। ਇਹਨੂੰ ਵੰਡ ਦਿੰਨੇ ਆਪਾਂ ਹੁਣ ਤਿੰਨ ਤੇ, ਇੱਕ ਟਾਈਮ ਦਾ ਨਿਕਲ ਆਊਗਾ। 7 ਕਿਲੋ 564 ਗ੍ਰਾਮ ਇੱਕ ਟਾਈਮ ਦਾ ਦੁੱਧ ਹੋ ਗਿਆ ਜੀ। ਇਹਨੂੰ ਹੁਣ ਆਪਾਂ ਕਰ ਦਾਂਗੇ ਨਾ ਦੋ ਨਾਲ, 15 ਕਿਲੋ 128 ਗ੍ਰਾਮ ਦੁੱਧ ਰਿਕਾਰਡ ਕਰਾਇਆ ਜੀ ਝੋਟੀ ਨੇ ਆਪਣੀ ਨੇ। ਬਾਕੀ ਤੁਸੀਂ ਆਪ ਜੋੜ ਕੇ ਦੇਖ ਲਿਓ ਸਾਰੇ। 15 ਕਿਲੋ 128 ਗ੍ਰਾਮ ਇੱਕ ਦੋਨੋਂ ਟਾਈਮ ਦਾ ਦੁੱਧ ਹੈ ਤੇ ਅੱਜ 20 ਤਰੀਕ ਸੂਈ ਨੂੰ ਹੋ ਗਈ ਜੀ, 20 ਨਾ 20 20 20 ਤਰੀਕ ਹੋ ਗਈ ਅੱਜ 10ਵੇਂ ਦੀ ਤੇ ਇਹ 9ਵੇਂ ਦੀ 27 ਨੂੰ ਸੂਈ ਤੀ ਜੀ।
20 ਦਿਨ।
7 ਦਿਨ ਘੱਟ ਨੇ ਹਲੇ, 7-8 ਦਿਨ ਘੱਟ ਨੇ ਮਹੀਨੇ ਤੋਂ ਆਪਣੇ ਇਹਦੇ ਝੋਟੀ ਦੇ। ਬਾਕੀ ਤੁਸੀਂ ਆ ਡੈਰੀ ਤੇ ਦੇਖ ਸਕਦੇ ਹੋ ਜੀ, ਸਾਰਾ ਦੁੱਧ ਟੋਟਲ ਜੋੜ ਕੇ ਤੁਸੀਂ ਦੇਖ ਲਿਓ। ਤੇ ਇਹ 22ਵਾਂ 23ਵਾਂ ਦਿਨ ਸੂਈ ਨੂੰ ਹੈ ਜੀ ਅੱਜ ਇਹਨੂੰ। ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੇ ਜਾਣੇ। ਆਪਾਂ ਦੁਬਾਰੇ ਫੇਰ 45 ਕੁ ਦਿਨਾਂ ਤੇ ਦੁਬਾਰੇ ਮਿਲਕਿੰਗ ਕਰਾਵਾਂਗੇ ਜੀ ਇਹਦੀ ਝੋਟੀ ਦੀ, ਦੁਬਾਰਾ ਫੇਰ ਜੁੜਿਓ ਜੀ। ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਆਪਣੀ ਇਹ ਕੋਹੇਨੂਰ ਬੁੱਲ ਦੀ ਝੋਟੀ ਹੈ, ਫਸਟ ਲੈਕਟੇਸ਼ਨ ਹੈ, ਚਾਰ ਦੰਦ ਹੈ ਜੀ ਮੂੰਹੋਂ। ਬਾਕੀ ਪਿੱਛੇ ਮੇਲ ਕਾਫ ਹੈ ਜੀ, ਇਹ ਸਮਰਾਟ ਥੇਮ ਕੇਰੀਆਂ ਦਾ ਬੱਚੇ ਦਾ ਬੱਚਾ ਆ ਗਿਆ ਅੱਗੇ। ਠੀਕ ਹੈ, ਧੰਨਵਾਦ।